ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦਾ ਕੀ ਭਾਅ ਰਿਹਾ, ਉਹ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਜਿਹੜੀ ਆਪਣੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤਾਂ ਸ਼ੁਰੂਆਤ ਕਰਾਂਗੇ ਆਪਾਂ ਸਭ ਤੋਂ ਪਹਿਲਾਂ ਅਬੋਹਰ ਮੰਡੀ ਤੋਂ, ਜਿੱਥੇ ਨਰਮੇ ਦਾ ਭਾਅ 6700 ਰੁਪਏ ਪ੍ਰਤੀ ਕੁਇੰਟਲ ਰਿਹਾ। ਇਸ ਤੋਂ ਇਲਾਵਾ ਜੇਕਰ ਆਪਾਂ ਨੌਰ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਨਰਮੇ ਦਾ ਭਾਅ 6675 ਰੁਪਏ ਪ੍ਰਤੀ ਕੁਇੰਟਲ ਦਰਜ ਕੀਤਾ ਗਿਆ। ਇਸੇ ਤਰ੍ਹਾਂ ਰਾਏ ਸਿੰਘ ਨਗਰ ਦੇ ਵਿੱਚ 6631 ਰੁਪਏ ਪ੍ਰਤੀ ਕੁਇੰਟਲ, ਗੰਗਾ ਨਗਰ ਦੇ ਵਿੱਚ ਨਰਮੇ ਦਾ ਭਾਅ 7000 ਰੁਪਏ ਪ੍ਰਤੀ ਕੁਇੰਟਲ, ਹਨੂੰਮਾਨਗੜ੍ਹ ਦੇ ਵਿੱਚ 6950 ਰੁਪਏ ਪ੍ਰਤੀ ਕੁਇੰਟਲ, ਐਲਨਾਬਾਦ ਦੇ ਵਿੱਚ 6960 ਰੁਪਏ ਪ੍ਰਤੀ ਕੁਇੰਟਲ, ਪੀਲੀ ਬੰਗਾ ਦੇ ਵਿੱਚ ਸਭ ਤੋਂ ਵੱਧ ਨਰਮੇ ਦਾ ਭਾਅ 7100 ਰੁਪਏ ਪ੍ਰਤੀ ਕੁਇੰਟਲ, ਆਦਮਪੁਰ ਦੇ ਵਿੱਚ 6874 ਰੁਪਏ, ਅਨੂਪਗੜ੍ਹ ਦੇ ਵਿੱਚ 6625 ਰੁਪਏ, ਸੰਗਰੀਆ ਦੇ ਵਿੱਚ 6500 ਰੁਪਏ ਪ੍ਰਤੀ ਕੁਇੰਟਲ, ਸੂਰਤਗੜ੍ਹ ਦੇ ਵਿੱਚ 6900 ਰੁਪਏ ਪ੍ਰਤੀ ਕੁਇੰਟਲ, ਬਰਵਾਲਾ ਦੇ ਵਿੱਚ 6785 ਰੁਪਏ ਪ੍ਰਤੀ ਕੁਇੰਟਲ, ਸਿਵਾਨੀ ਦੇ ਵਿੱਚ 6625 ਰੁਪਏ ਪ੍ਰਤੀ ਕੁਇੰਟਲ, ਸਿਰਸਾ ਦੇ ਵਿੱਚ ਨਰਮੇ ਦਾ ਭਾਅ 6882 ਰੁਪਏ ਪ੍ਰਤੀ ਕੁਇੰਟਲ, ਰਾਵਲਾ ਦੇ ਵਿੱਚ 6930 ਰੁਪਏ ਪ੍ਰਤੀ ਕੁਇੰਟਲ ਨਰਮੇ ਦਾ ਭਾਅ ਰਿਹਾ। ਤਾਂ ਸਭ ਤੋਂ ਵੱਧ ਨਰਮਾ ਜਿਹੜਾ ਉਹ ਰਾਜਸਥਾਨ ਦੀ ਪੀਲੀ ਬੰਗਾ ਮੰਡੀ ਦੇ ਵਿੱਚ ਵਿਕਿਆ। ਤੇ ਜੇਕਰ ਆਪਾਂ ਸਭ ਤੋਂ ਘੱਟ ਨਰਮੇ ਦੇ ਰੇਟ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜਾ ਘੱਟ ਰੇਟ ਹੈ ਉਹ ਸੰਗਰੀਆ ਮੰਡੀ ਦੇ ਵਿੱਚ 6500 ਰੁਪਏ ਪ੍ਰਤੀ ਕੁਇੰਟਲ ਦਰਜ ਕੀਤਾ ਗਿਆ। ਤਾਂ ਵੀਰੋ, ਇਹ ਅੱਜ 3 ਜਨਵਰੀ 2024 ਦੇ ਭਾਅ ਜਿਹੜੇ ਇਸ ਨਰਮੇ ਦੇ ਸੀਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਜਿਹੜੀ ਆਪਣੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।